ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰੁਣਾ ਨਿਧਾਨ ਸਰਬ ਸ਼ਕਤੀਮਾਨ, ਜੁਗੋ ਜੁਗ ਅਟਲ ਸਤਿਗੁਰੂ, ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ। ਹਜ਼ੂਰ ਪਿਤਾ ਦੀ ਅਪਾਰ ਕਿਰਪਾ ਦੇ ਨਾਲ ਪ੍ਰਾਤਹਿ ਕਾਲ ਹਰ ਨਾਮ ਉਚਾਰੀ, ਈਤ ਊਤ ਕੀ ਓਟ ਸਵਾਰੀ। ਅੰਮ੍ਰਿਤ ਵੇਲੇ ਦੇ ਸਮੇਂ ਗੁਰੂ ਚਰਨਾਂ ਵਿੱਚ ਬੈਠ ਕੇ ਗੁਰੂ ਭਗਤੀ ਕਰਨ ਦਾ ਸੁਭਾਗ ਆਪਾਂ ਸਭਨਾਂ ਨੂੰ ਪ੍ਰਾਪਤ ਹੋ ਰਿਹਾ ਹੈ। ਅੱਜ ਦਾ ਪਾਵਨ ਸ੍ਰੀ ਮੁਖ ਵਾਕ ਜੋ ਆਪਾਂ ਨੇ ਸਰਵਣ ਕੀਤਾ, ਸੂਹੀ ਰਾਗ ਵਿੱਚ ਸੋਢੀ ਸੁਲਤਾਨ ਸਾਹਿਬ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਹੋਇਆ ਅੰਮ੍ਰਿਤਮਈ ਵਚਨ। ਹਰ ਨਾਮਾ ਹਰ ਰੰਗ ਹੈ, ਹਰ ਰੰਗ ਮਜੀਠੈ ਰੰਗ। ਤਮਾਮ ਰੰਗਾਂ ਦੇ ਵਿੱਚੋਂ ਹਰੀ ਦੇ ਨਾਮ ਦਾ ਰੰਗ ਇਹ ਹੀ ਮਜੀਠੀ ਰੰਗ ਹੈ, ਜਿਹੜਾ ਕਦੇ ਵੀ ਉਤਰਦਾ ਨਹੀਂ। ਰਾਮ ਰੰਗ ਕਦੇ ਉਤਰ ਨਾ ਜਾਏ, ਗੁਰ ਪੂਰਾ ਜਿਸ ਦੇਹ ਬੁਝਾਏ। ਲਾਲ ਰੰਗ ਤਿਸ ਕੋ ਲੱਗਾ, ਜਿਸ ਕੇ ਵਡਭਾਗਾ। ਮੈਲਾ ਕਦੇ ਨਾ ਹੋਵਈ, ਨਹਿ ਲਾਗੈ ਦਾਗਾ। ਬਾਕੀ ਜਿਹੜੇ ਦੁਨੀਆ ਦੇ ਰੰਗ ਨੇ, ਇਹ ਚਾਰ ਕੁ ਦਿਨ ਦੇ ਨੇ, ਇਹਨਾਂ ਨੂੰ ਕੁਸੁੰਭਾ ਰੰਗ ਮਹਾਰਾਜ ਨੇ ਬਾਣੀ ਵਿੱਚ ਕਿਹਾ ਹੈ। ਕੱਚਾ ਰੰਗ ਕੁਸੁੰਭ ਕਾ ਥੋਰੜਿਆ ਦਿਨ ਚਾਰ ਜੀਉ। ਕੱਚਾ ਰੰਗ ਕੁਸੁੰਭ ਕਾ ਪਾਣੀ ਧੋਤੈ ਥਿਰ ਨਾ ਰਹੋਈ। ਭਾਈ ਗੁਰਦਾਸ ਸਾਹਿਬ ਜੀ ਦੇ ਬਚਨ। ਤੋ ਜਿਹੜਾ ਕੁਸੁੰਭਾ ਰੰਗ ਹੁੰਦਾ ਹੈ, ਇਹ ਢੱਕ ਦੇ ਦਰਖਤ ਦੀ ਪੋਟਲੀ ਤੇ ਹੁੰਦਾ ਹੈ, ਉੱਪਰ ਸਭ ਤੋਂ ਉੱਤੇ ਫੁੱਲਾਂ ਦੇ ਵਿੱਚ।
ਬੜਾ ਸੋਹਣਾ ਲੱਗਦਾ ਹੈ, ਬੜਾ ਚਮਕਦਾ ਹੈ। ਜਿਵੇਂ ਸਿੰਮਲ ਰੁੱਖ ਦੇ ਫੁੱਲ ਬੜੇ ਚਮਕਦੇ ਨੇ, ਬੜੇ ਸੋਹਣੇ ਲੱਗਦੇ ਨੇ, ਪਰ ਕਿਸੇ ਕੰਮ ਨਹੀਂ ਆਉਂਦੇ। ਫਲ ਫਿੱਕੇ ਫੁੱਲ ਬਕ ਬਕੇ, ਕੰਮ ਨਾ ਆਵੇ ਫਲ। ਇਵੇਂ ਇਹ ਜਿਹੜਾ ਕੁਸੁੰਬਾ ਫੁੱਲ ਹੈ, ਇਹ ਰੰਗ ਹੈ, ਇਹ ਜਦੋਂ ਚਾੜਿਆ ਜਾਂਦਾ ਬਸਤਰ ਨੂੰ ਸੋਹਣਾ ਤਾਂ ਬੜਾ ਲੱਗਦਾ ਹੈ, ਪਰ ਜਦੋਂ ਧੋਤਾ ਜਾਂਦਾ ਬਸਤਰ ਫਿਰ ਉਹ ਰੰਗ ਉਤਰ ਜਾਂਦਾ, ਡੱਬ ਖੜੱਬ ਜਿਹੇ ਪੈ ਜਾਂਦੇ, ਬਸਤਰ ਖਰਾਬ ਹੋ ਜਾਂਦਾ। ਜਿਹੜਾ ਮਜੀਠੀ ਰੰਗ ਹੁੰਦਾ ਜੜ੍ਹਾਂ ਦੇ ਵਿੱਚ ਹੁੰਦਾ ਹੈ। ਧਰਤੀ ਨੂੰ ਪੁੱਟ ਕੇ ਜੜ੍ਹਾਂ ਵਿੱਚੋਂ ਕੱਢ ਕੇ ਫਿਰ ਇਹਨੂੰ ਪੀਸਿਆ ਜਾਂਦਾ ਹੈ ਤੇ ਫਿਰ ਲਲਾਰੀ ਇਹਨੂੰ ਬਸਤਰ ਤੇ ਚੜਾਉਂਦੇ ਨੇ। ਤੇ ਫਿਰ ਜਿਸ ਬਸਤਰ ਨੂੰ ਇਹ ਮਜੀਠੀ ਰੰਗ ਚੜ੍ਹ ਜਾਂਦਾ, ਫਿਰ ਉਤਰਦਾ ਨਹੀਂ, ਬਸਤਰ ਭਾਵੇਂ ਪਾਟ ਜਾਵੇ। ਕਿਉਂ ਇੰਨਾ ਪੱਕਾ ਰੰਗ ਹੈ? ਕਿਉਂਕਿ ਇੱਕ ਤਾਂ ਜੜ੍ਹਾਂ ਦੇ ਵਿੱਚ ਹੈ, ਨਿਮਰਤਾ ਵਿੱਚ ਹੈ, ਸਭ ਦੇ ਪੈਰਾਂ ਦੇ ਹੇਠ ਹੈ। ਦੂਜਾ ਫਿਰ ਆਪਣਾ ਆਪ ਪੀਸਾਉਂਦਾ ਹੈ। ਪਹਿਲਾਂ ਚੱਠੂ ਵਿੱਚ ਪਾ ਕੇ ਤੋ ਇਹਨੂੰ ਕੁੱਟਿਆ ਜਾਂਦਾ ਹੈ, ਫਿਰ ਇਹਨੂੰ ਪੀਸਿਆ ਜਾਂਦਾ ਚੱਕੀ ਵਿੱਚ। ਸਹਿ ਅਵਟਣ ਦਾ ਅੱਗ ਦਾ, ਫਿਰ ਅੱਗ ਦਾ ਸੇਕ ਸਹਿੰਦਾ ਹੈ ਤੇ ਫਿਰ ਜਾ ਕੇ ਇਹ ਰੰਗ ਜਿਹੜਾ ਹੈ ਪੱਕਦਾ ਹੈ, ਪੂਰਨ ਹੁੰਦਾ ਹੈ। ਇਸ ਤਰ੍ਹਾਂ ਮਹਾਰਾਜ ਨੇ ਇਹ ਦੋ ਰੰਗਾਂ ਦੀਆਂ ਉਦਾਹਰਨਾਂ ਦੇ ਕੇ ਵਾਰ-ਵਾਰ ਗੁਰਬਾਣੀ ਵਿੱਚ ਸਮਝਾਇਆ ਹੈ। ਇਹੋ ਧਨ ਮਾਇਆ ਪਾਹਿਆ ਪਿਆਰੇ, ਲੀਤੜਾ ਲੱਭ ਰੰਗਾਏ, ਮੇਰਾ ਕੰਤ ਨਾ ਭਾਵੈ ਚੋਲੜਾ ਪਿਆਰੇ, ਕਿਉ ਤਨ ਸੇਜੈ ਜਾਏ। ਫਿਰ ਕਿਹਾ ਕਿ ਕਾਇਆ ਰੰਗਣ ਜੇ ਥੀਐ ਪਿਆਰੇ, ਪਾਈਐ ਨਾਉ ਮਜੀਠ। ਜੇ ਭਾਈ ਇਸ ਜਿੰਦ ਨੂੰ, ਆਤਮਾ ਨੂੰ ਰੰਗਣਾ ਹੈ ਤਾਂ ਮਜੀਠੀ ਰੰਗ ਦੇ ਨਾਲ ਰੰਗ ਲੈ। ਰੰਗਣ ਵਾਲਾ ਜੇ ਰੰਗੈ ਸਾਹਿਬ, ਐਸਾ ਰੰਗ ਨ ਡੀਠ। ਤੋ ਸਤ ਸੰਗਤ ਸਾਧ ਪ੍ਰੀਤ ਅਤ ਗੂੜੀ, ਜਿਉ ਰੰਗ ਮਜੀਠ ਬਹੁ ਲਾਗਾ, ਕਾਇਆ ਕਾਪਰ ਚੀਰ ਬਹੁ ਫਾਰੇ, ਹਰ ਰੰਗ ਨ ਲਹੈ ਸੁਭਾਗਾ।
ਫਿਰ ਇਹ ਬਸਤਰ ਵੀ ਪਾਟ ਜਾਣ, ਰੰਗ ਨਹੀਂ ਲਹਿੰਦਾ, ਆਰਿਆਂ ਨਾਲ ਵੀ ਚੀਰ ਦਿੱਤਾ ਜਾਵੇ, ਬੰਦ ਬੰਦ ਕੱਟ ਦਿੱਤੇ ਜਾਣ, ਖੋਪਰੇ ਲਾਹ ਦਿੱਤੇ ਜਾਣ, ਰੱਖੜੀ ਤੇ ਚਾੜ੍ਹ ਕੇ ਤੂੰਬਾ ਤੂੰਬਾ ਕਰ ਦਿੱਤਾ ਜਾਵੇ, ਘੋੜਿਆਂ ਦੀਆਂ ਟਾਪਾਂ ਦੇ ਹੇਠ ਲਤਾੜ ਦਿੱਤਾ ਜਾਵੇ, ਗੱਡੀਆਂ ਦੇ ਹੇਠ ਮਾਰਿਆ ਜਾਵੇ, ਸ਼ਹੀਦ ਕੀਤਾ ਜਾਵੇ, ਫਿਰ ਵੀ ਇਹ ਰੰਗ ਨਹੀਂ ਲੱਥਾ। ਫਿਰ ਵੀ ਲਾਈਨਾਂ ਦੀਆਂ ਲਾਈਨਾਂ ਗੱਡੀ ਦੇ ਹੇਠ ਲੰਮੇ ਪੈ ਕੇ ਸਤਿਨਾਮ ਜਪੀ ਜਾ ਰਹੇ ਨੇ। ਤੋ ਮਹਾਰਾਜ ਕਹਿੰਦੇ, ਐਸਾ ਭਾਈ ਇਹ ਨਾਮ ਦਾ ਰੰਗ ਹੈ। ਹਰ ਰੰਗ ਮਜੀਠੈ ਰੰਗ, ਗੁਰ ਤੁਠੈ ਹਰ ਰੰਗ ਚਾੜਿਆ, ਫਿਰ ਬਹੁੜ ਨਾ ਹੋਵੀ ਭੰਗ। ਫਿਰ ਇਹ ਦੁਬਾਰਾ ਭੰਗ ਨਹੀਂ ਹੁੰਦਾ, ਨਾਸ ਨਹੀਂ ਹੁੰਦਾ, ਲੱਥਦਾ ਨਹੀਂ। ਲੜੀਵਾਰ ਵਿਚਾਰ ਅੰਦਰ ਮਹਾਰਾਜ ਕਿਰਪਾ ਕਰ ਰਹੇ ਨੇ। ਗੌੜੀ ਗਵਾਰੇਰੀ ਮਹੱਲਾ ਤੀਜਾ। ਗੌੜੀ ਰਾਗ ਵਿੱਚ ਗਵਾਰੇਰੀ ਜਾਤੀ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਤੀਸਰੇ ਸਵਰੂਪ ਭੱਲੇ ਅਮਰਦਾਸ ਗੁਣ ਤੇਰੇ ਤੇਰੀ ਉਪਮਾ ਤੋਹੇ ਬਨ ਆਵੇ। ਸਾਹਿਬ ਸ੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਗੁਰ ਤੇ ਗਿਆਨ ਪਾਏ ਜਨ ਕੋਏ, ਗੁਰੂ ਦੇ ਕੋਲੋਂ ਪਰੋਖ ਤੇ ਅਪਰੋਖ ਗਿਆਨ ਕੋਈ ਜਨ ਸੇਵਕ ਭਗਤ ਪ੍ਰਾਪਤ ਕਰਦਾ ਹੈ। ਹਰ ਇੱਕ ਨੂੰ ਗੁਰੂ ਦੇ ਕੋਲੋਂ ਗਿਆਨ ਪ੍ਰਾਪਤ ਨਹੀਂ ਹੁੰਦਾ। ਆਉਂਦੇ ਤਾਂ ਬਹੁਤ ਨੇ ਗੁਰੂ ਦੇ ਕੋਲ, ਪਰ ਗਿਆਨ ਗੁਰੂ ਦਾ ਵਿਰਲੇ ਪ੍ਰਾਪਤ ਕਰਦੇ ਨੇ। ਗੁਰ ਬਿਨ ਗਿਆਨ, ਧਰਮ ਬਿਨ ਧਿਆਨ, ਸੱਚ ਬਿਨ ਸਾਖੀ ਮੂਲੋ ਨਾ ਬਾਕੀ। ਗੁਰੂ ਤੋਂ ਬਿਨਾਂ ਗਿਆਨ ਨਹੀਂ ਪ੍ਰਾਪਤ ਹੁੰਦਾ ਤੇ ਧਰਮ ਤੋਂ ਬਿਨਾਂ ਧਿਆਨ ਨਹੀਂ ਲੱਗਦਾ। ਜਿੰਨਾ ਚਿਰ ਧਰਮ ਵਿੱਚ ਪਰਪੱਕਤਾ ਨਹੀਂ, ਧਰਮੀ ਨਹੀਂ ਬਣਦਾ, ਧਰਮ ਦੀ ਦ੍ਰਿੜਤਾ ਨਹੀਂ ਕਰਦਾ, ਰਹਿਤ ਨਹੀਂ ਰੱਖਦਾ, ਓਨਾ ਚਿਰ ਪਰਮਾਤਮਾ ਵਿੱਚ ਧਿਆਨ ਨਹੀਂ ਜੁੜੇਗਾ, ਇਕਾਗਰ ਨਹੀਂ ਹੋਵੇਗਾ, ਕਿਉਂਕਿ ਅੰਦਰ ਦੀ ਮੈਲ ਮਨ ਚੰਚਲ ਰੱਖਦੀ ਹੈ, ਮਨ ਨੂੰ ਟਿਕਣ ਨਹੀਂ ਦਿੰਦੀ। ਜਿਨ ਜਿਉ ਕਨਕੋ ਕੁਠਾਰੀ ਚੜਿਓ ਕਬਰੋ ਹੋਤ ਫਿਰੋ, ਜਿਵੇਂ ਮੈਲ ਵਾਲਾ ਸੋਨਾ ਕਠਾਲੀ ਦੇ ਵਿੱਚ ਟਿਕਦਾ ਨਹੀਂ, ਇਵੇਂ ਧਰਮ ਤੋਂ ਬਿਨਾਂ ਮਨ ਵੀ ਟਿਕਦਾ ਨਹੀਂ। ਇਸ ਕਰਕੇ ਧਰਮ ਨੂੰ ਪਰਪੱਕ ਕਰਨ ਵਾਸਤੇ ਮਹਾਰਾਜ ਨੇ ਰਹਿਤ ਦਿੱਤੀ ਹੈ, ਮਰਜ਼ਾਦਾ ਦਿੱਤੀ ਹੈ। ਰਹਿਤ ਰਹਿਤ ਰਹਿ ਜਾਏ ਵਿਕਾਰਾ, ਗੁਰ ਪੂਰੇ ਕੈ ਸ਼ਬਦ ਅਪਾਰਾ।
ਇਸ ਕਰਕੇ ਮਹਾਰਾਜ ਕਹਿੰਦੇ ਨੇ ਭਾਈ ਗੁਰ ਤੇ ਗਿਆਨ ਪਾਏ ਜਨ ਕੋਏ। ਇੱਕ ਬਾਹਰੀ ਗਿਆਨ ਹੁੰਦਾ ਹੈ, ਇੱਕ ਅੰਤਰੀਵ ਗਿਆਨ ਹੁੰਦਾ ਹੈ, ਇੱਕ ਪੁਸਤਕਾਂ ਦਾ ਗਿਆਨ ਹੁੰਦਾ ਹੈ, ਇੱਕ ਧਾਰਮਿਕ ਗ੍ਰੰਥਾਂ ਦਾ ਗਿਆਨ ਹੁੰਦਾ ਤੇ ਇੱਕ ਜੋਗੀਆਂ ਦਾ ਗਿਆਨ ਹੁੰਦਾ, ਇੱਕ ਪਤੰਜਲੀਆਂ ਦਾ। ਤੋ ਗਿਆਨੀ ਗਿਆਨ ਕਮਾਵੇ, ਧਿਆਨੀ ਧਿਆਨ ਲਾਵੇ। ਜੋਗੀ ਲੋਕ ਆਪਣਾ ਗਿਆਨ ਕਮਾਉਂਦੇ ਨੇ। ਦਸਮ ਦਵਾਰ ਦੇ ਵਿੱਚ ਸੁਰਤ ਨੂੰ ਚੜਾਉਣਾ, ਕਿਸ ਤਰੀਕੇ ਦੇ ਨਾਲ ਉਹ ਅੰਗ ਦਾ ਜਾਪ ਕਰਨਾ, ਕਿਵੇਂ ਉਹਨੂੰ ਟਿਕਾਉਣਾ, ਕਿਵੇਂ ਪੂਰਕ ਕੁੰਭਕ ਰੇਚਕ ਆਦਿਕ ਕਰਮ ਕਰਨੇ। ਸੋ ਨਿਵਲ ਭੁਯੰਗਮ, ਜਿਵੇਂ ਮਹਾਰਾਜ ਨੇ ਬਾਣੀ ਵਿੱਚ ਬਚਨ ਕਹੇ ਨੇ, ਨਿਉਲੀ ਭੁਯੰਗਮ ਨੇਤੀ ਧੋਤੀ ਜਿਹੜੇ ਕਰਮ ਨੇ ਉਹਨਾਂ ਨੂੰ ਕਰਨਾ। ਤੋ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਭਾਈ ਗੁਰ ਤੇ ਗਿਆਨ ਪਾਏ ਜਨ ਕੋਈ। ਕੋਈ ਜਨ, ਕੋਈ ਪ੍ਰਭੂ ਦਾ ਪਿਆਰਾ ਗੁਰੂ ਤੋਂ ਗਿਆਨ, ਅਪਰੋਖ ਗਿਆਨ ਪ੍ਰਾਪਤ ਕਰਦਾ ਹੈ। ਪੁਸਤਕਾਂ ਦਾ ਗਿਆਨ ਉਹ ਹੀ ਲਾਭਦਾਇਕ ਹੈ ਜਿਹੜਾ ਆਪ ਆਤਮ ਗਿਆਨੀ ਹੋ ਕੇ ਪੁਸਤਕਾਂ ਲਿਖੇ, ਅਨੁਭਵੀ ਗਿਆਨ ਦੇ ਨਾਲ ਪੁਸਤਕਾਂ ਲਿਖੇ। ਜਿਵੇਂ ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਗੁਰਮੁਖ ਪ੍ਰਕਾਸ਼ ਗ੍ਰੰਥ ਲਿਖਿਆ ਅਨੁਭਵੀ ਗਿਆਨ ਦੇ ਨਾਲ। ਜਿਵੇਂ ਚੂੜਾਮਨ ਕਵੀ ਗਿਆਨੀ ਸੰਤੋਖ ਸਿੰਘ ਜੀ ਨੇ ਅਨੁਭਵੀ ਗਿਆਨ ਦੇ ਨਾਲ ਮਹਾਰਾਜ ਜੀ ਦਾ ਇਤਿਹਾਸ ਲਿਖਿਆ ਹੈ, ਜੋ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਤਮ ਗਿਆਨ ਦੀ ਸੋਝੀ ਬਖਸ਼ਿਸ਼ ਕੀਤੀ, ਜਿਸ ਨੂੰ ਪੜ੍ਹਨ ਦੇ ਨਾਲ ਪ੍ਰੇਮ, ਭਗਤੀ ਤੇ ਗਿਆਨ ਤਿੰਨੇ ਹੀ ਪ੍ਰਾਪਤ ਹੁੰਦੇ ਨੇ। ਪਰ ਇੱਕ ਇਹੋ ਜਿਹੀਆਂ ਪੁਸਤਕਾਂ ਵੀ ਚੁੰਚ ਗਿਆਨੀਆਂ ਨੇ ਲਿਖ ਦਿੱਤੀਆਂ ਜਿਹੜਾ ਗੁਰੂ ਦੇ ਗਿਆਨ ਤੋਂ ਦੂਰ ਕਰਨ ਵਾਲੇ, ਉਹ ਗੁਰੂ ਦੇ ਨਾਲ ਜੋੜਨ ਵਾਲੀਆਂ ਪੁਸਤਕਾਂ ਨਹੀਂ। ਬੜੇ ਬੜੇ ਉਹਨਾਂ ਨੇ ਤਰਕਾਂ ਵਾਲੇ ਬਚਨ ਲਿਖ ਦਿੱਤੇ। ਕਿਸੇ ਨੇ ਲਿਖ ਦਿੱਤਾ ਜੀ ਜਿਹੜਾ ਨਾਮ ਜਪਣਾ ਇਹ ਤਾਂ ਗੋਰਖ ਧੰਦਾ ਹੈ, ਨਾਮ ਜਪਣਾ, ਬਾਣੀ ਪੜ੍ਹਨੀ, ਇਹਦਾ ਮਤਲਬ ਗੁਰੂ ਨਾਨਕ ਸਾਹਿਬ ਗੋਰਖ ਧੰਦਾ ਕਰਦੇ ਰਹੇ। ਜਿਹੜਾ ਨਾਮ ਮਹਾਰਾਜ ਆਪ ਜਪਦੇ ਰਹੇ, ਜਪਾਉਂਦੇ ਰਹੇ, ਗੋਰਖ ਧੰਦਾ ਹੈ।
ਇਹ ਉਹਨਾਂ ਲੋਕਾਂ ਦੀਆਂ ਪੁਸਤਕਾਂ ਨੇ, ਉਹਨਾਂ ਲੋਕਾਂ ਦੇ ਇਹ ਲਿਖੇ ਹੋਏ ਬੋਲ ਨੇ ਜਿਨ੍ਹਾਂ ਨੇ ਨਾਮ ਜਪਣਾ ਨਹੀਂ, ਨਾ ਕੋਈ ਭਗਤੀ ਕਰਨੀ। ਜਗ ਕਊਆ ਮੁਖ ਚੁੰਚ ਗਿਆਨ, ਬਿਨ ਲਾਵੈ ਕਿਆ ਲਹਿਸ ਨਿਦਾਨ। ਮਹਾਰਾਜ ਕਹਿੰਦੇ ਜਿਵੇਂ ਕਊਆ ਹੁੰਦਾ ਹੈ, ਉਹ ਕਦੇ ਦੁੱਧ ਦੇ ਵਿੱਚ, ਦਹੀਂ ਦੇ ਵਿੱਚ ਚੁੰਝ ਮਾਰਦਾ ਤੇ ਕਦੇ ਗੰਦਗੀ ਦੇ ਵਿੱਚ ਚੁੰਝ ਮਾਰਦਾ। ਇਹੋ ਜਿਹੇ ਲੋਕਾਂ ਦਾ ਗਿਆਨ ਇਹੋ ਜਿਹਾ ਹੁੰਦਾ। ਸਟੇਜ ਤੇ ਗਿਆਨ ਦੀਆਂ ਗੱਲਾਂ ਤੇ ਕਮਰੇ 'ਚ ਜਾ ਕੇ ਬਰਾਂਡੀ ਪੀਣੀ, ਮੁਰਦਾਰ ਖਾਣੀ, ਗੰਦ ਖਾਣਾ। ਇਹਨੂੰ ਕਿਹਾ ਜਗ ਕਊਆ ਮੁਖ ਚੁੰਚ ਗਿਆਨ, ਚੁੰਚ ਗਿਆਨੀ। ਇਸ ਤਰ੍ਹਾਂ ਦੇ ਕਊਏ ਵਰਗੇ ਗਿਆਨਵਾਨ, ਉਹਨਾਂ ਦਾ ਗਿਆਨ ਗੁਰੂ ਨਾਲੋਂ ਤੋੜਨ ਵਾਲਾ ਹੈ। ਪਰ ਆਤਮ ਗਿਆਨੀਆਂ ਦੇ ਲਿਖੇ ਹੋਏ ਬੋਲ ਗੁਰੂ ਨਾਲ ਜੋੜਨ ਵਾਲੇ ਨੇ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਗੁਰੂ ਤੋਂ ਗਿਆਨ ਕੋਈ ਵਿਰਲਾ ਪ੍ਰਾਪਤ ਕਰਦਾ ਹੈ, ਨਹੀਂ ਤਾਂ ਦੁਨੀਆ ਦੇ ਗੱਲਾਂ ਦਾ ਗਿਆਨ ਪ੍ਰਾਪਤ ਕਰਨ ਵਾਲੇ ਬਹੁਤ ਨੇ। ਗੁਰ ਤੇ ਗਿਆਨ ਪਾਏ ਜਨ ਕੋਇ, ਮਾਈ ਗੁਰ ਬਿਨ ਗਿਆਨ ਨਾ ਪਾਈਐ। ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ। ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ। ਗਿਆਨ ਨਾ ਗੱਲੀ ਢੂੰਢੀਐ, ਕਥਨਾ ਕਰੜਾ ਸਾਰ। ਤੇ ਗਿਆਨ, ਆਤਮ ਗਿਆਨ, ਪਰੋਖ ਗਿਆਨ, ਅਪਰੋਖ ਗਿਆਨ। ਪਰੋਖ ਗਿਆਨ ਹੁੰਦਾ ਜਿਵੇਂ ਆਪਾਂ ਪੜ੍ਹ ਲਿਆ, ਸੁਣ ਲਿਆ ਕਿ ਉਹਦੀ ਕੁਦਰਤ ਹੈ, ਸਭ ਕੁਝ ਉਹ ਕੁਦਰਤ ਦੁਆਰਾ ਕਰ ਰਿਹਾ। ਕਿਸ ਤਰ੍ਹਾਂ ਮਾਤਾ ਦੇ ਪੇਟ ਵਿੱਚ ਬੱਚੇ ਨੂੰ ਪਾਲਦਾ, ਕਿਵੇਂ ਆਂਡੇ ਦੇ ਵਿੱਚ ਬੱਚਾ ਪਾਲਦਾ, ਕਿਵੇਂ ਉਹਨੂੰ ਸਾਹ ਦਿੰਦਾ, ਕਿਵੇਂ ਪੱਥਰ ਦੇ ਕੀੜੇ ਨੂੰ ਪਾਲਦਾ। ਇਹ ਇੱਕ ਸੁਣਿਆ ਹੋਇਆ ਗਿਆਨ ਹੈ। ਪਰ ਅਪਰੋਖ ਗਿਆਨ ਹੁੰਦਾ ਜਿਹੜਾ ਪ੍ਰਤੱਖ ਦੇਖ ਲੈਣਾ, ਹਰ ਥਾਂ ਤੇ ਉਹਦੀ ਜੋਤ ਤੱਕ ਲੈਣੀ। ਜਿਵੇਂ ਭਗਤ ਨਾਮਦੇਵ ਨੇ ਕੁੱਤੇ ਵਿੱਚ ਵੀ ਦੇਖ ਲਈ ਸੀ, ਭਗਵਾਨ ਜੀ ਚੋਰ ਹੋ ਤੁਸੀਂ, ਰੋਟੀਆਂ ਚੁੱਕ ਕੇ ਦੌੜੇ ਹੋ, ਆ ਘਿਓ ਲਓ, ਕੁੱਜਾ ਲਓ ਤੇ ਚੋਪੜ ਕੇ ਖਾਓ। ਇਹ ਗਿਆਨ ਹੈ ਪ੍ਰਤੱਖ। ਜਿਵੇਂ ਭਾਈ ਨੰਦ ਲਾਲ ਸਾਹਿਬ ਨੇ ਮੰਗਤੇ ਨੂੰ ਪਸਾਕ ਲਾ ਕੇ ਦੇ ਦਿੱਤੀ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਹਾ ਸੀ ਕਿ ਤੂੰ ਸਾਡੀ ਪਸਾਕ ਮੰਗਤੇ ਨੂੰ ਕਿਉਂ ਦੇ ਦਿੱਤੀ? ਕਹਿਣ ਲੱਗੇ ਮਹਾਰਾਜ ਤੁਸੀਂ ਮੰਗੀ ਤੇ ਮੈਂ ਦੇ ਦਿੱਤੀ। ਸਤਿਗੁਰ ਸੱਚੇ ਪਾਤਸ਼ਾਹ ਜੀ ਤੁਸੀਂ ਮੰਗੀ ਹੈ ਤਾਂ ਮੈਂ ਦਿੱਤੀ ਹੈ ਮਹਾਰਾਜ। ਮਹਾਰਾਜ ਕਹਿੰਦੇ ਅਸੀਂ ਤਾਂ ਮੰਗੀ ਨਹੀਂ, ਉਹ ਤਾਂ ਮੰਗਤਾ ਸੀ।
ਮਹਾਰਾਜ, ਜਦੋਂ ਦਾ ਤੁਸੀਂ ਇਹਨਾਂ ਅੱਖਾਂ ਵਿੱਚ, ਇਸ ਹਿਰਦੇ ਵਿੱਚ ਆਪਣਾ ਬ੍ਰਹਮ ਗਿਆਨ, ਅਪਰੋਖ ਗਿਆਨ ਦੇ ਦਿੱਤਾ, ਹੁਣ ਤਾਂ ਤੁਹਾਡੇ ਤੋਂ ਬਿਨਾਂ ਕੋਈ ਦੂਜਾ ਦਿਸਦਾ ਹੀ ਨਹੀਂ। ਹਰ ਥਾਂ ਤੇ ਤੁਸੀਂ ਹੀ ਦਿਖਾਈ ਦਿੰਦੇ ਹੋ। ਤੋ ਐਸਾ ਗਿਆਨ ਜਿਹੜਾ ਹੈ, ਐਸਾ ਗਿਆਨ ਜਪੋ ਮਨ ਮੇਰੇ, ਹੋਵੋ ਚਾਕਰ ਸਾਚੇ ਕੇਰੇ। ਗਿਆਨ ਧਿਆਨ ਸਭ ਕੋਈ ਰਵੈ, ਬੰਧਨ ਬਾਂਧਿਐ ਸਭ ਜਗ ਪਵੈ। ਬਾਹਰੋਂ ਬਾਹਰੋਂ ਤਾਂ ਸਭ ਕੋਈ ਕਹਿੰਦਾ ਕਿ ਮੈਨੂੰ ਬੜਾ ਗਿਆਨ ਹੈ, ਮੈਨੂੰ ਕਿਸੇ ਦੇ ਗਿਆਨ ਦੀ ਲੋੜ ਹੀ ਨਹੀਂ। ਪਰ ਮਹਾਰਾਜ ਕਹਿੰਦੇ ਨੇ ਗਿਆਨ ਦੇ ਹੁੰਦਿਆਂ ਹੋਇਆਂ ਵੀ ਬੰਧਨ ਦੇ ਵਿੱਚ ਪਏ ਹੋਏ ਨੇ, ਜੰਜਾਲ ਵਿੱਚ ਪਏ ਹੋਏ ਨੇ। ਨਾ ਵਿਕਾਰ ਛੁੱਟਦੇ ਨੇ, ਨਾ ਮੈਂ ਮੇਰੀ ਛੁੱਟਦੀ ਹੈ, ਨਾ ਤ੍ਰਿਸ਼ਨਾ ਬੁੱਝਦੀ ਹੈ। ਤੇ ਫਿਰ ਮਹਾਰਾਜ ਕਹਿੰਦੇ ਭਾਈ ਕਾਹਦਾ ਗਿਆਨ ਹੈ? ਜਿਹੜਾ ਅੰਤਰੀਵ ਅਪਰੋਖ ਗਿਆਨ ਹੈ ਉਹ ਕੋਈ ਪ੍ਰਾਪਤ ਕਰਦਾ ਹੈ। ਗੁਰ ਤੇ ਬੂਝੈ ਸੀਝੈ ਸੋਏ, ਗੁਰ ਤੋਂ ਸਮਝ ਕੇ, ਗੁਰ ਤੋਂ ਬੁੱਝ ਕੇ ਆਪਣਾ ਆਪ ਕਿ ਮੈਂ ਕੀ ਹਾਂ। ਗੁਰ ਪ੍ਰਸਾਦ ਆਪਣਾ ਆਪ ਸੁਝੈ, ਤਿਸ ਕੀ ਜਾਣੋ ਤ੍ਰਿਸ਼ਨਾ ਬੁਝੈ। ਕੋਈ ਸੀਝੈ, ਮਹਾਰਾਜ ਕਹਿੰਦੇ ਮੁਕਤ ਹੁੰਦਾ ਹੈ। ਜਿਹੜਾ ਗੁਰੂ ਤੋਂ ਬੁੱਝ ਲੈਂਦਾ ਹੈ ਆਪਣਾ ਆਪ, ਆਪਣਾ ਸਰੂਪ, ਜਿਵੇਂ ਰਾਏ ਬੁਲਾਰ ਨੂੰ ਮਹਾਰਾਜ ਨੇ ਬੁਝਾ ਦਿੱਤਾ ਸੀ, ਜਿਵੇਂ ਭਾਈ ਝੰਡਾ ਜੀ ਨੂੰ ਕਾਨਪੁਰ ਜਦੋਂ ਗੁਰੂ ਨਾਨਕ ਸਾਹਿਬ ਗਏ ਉਹਨਾਂ ਨੇ ਬੁਝਾ ਦਿੱਤਾ ਸੀ। ਗੁਰਾ ਇੱਕ ਦੇਹ ਬੁਝਾਈ, ਤੋ ਗੁਰਾਂ ਨੇ ਇੱਕ ਜਿਹੜੀ ਉਹ ਸੁਰਤ ਰੱਬ ਵਿੱਚ ਮਿਲਣ ਵਾਲੀ ਉਹ ਬੁਝਾ ਦਿੱਤੀ। ਬੂਝੈ ਬੂਝਨ ਹਾਰ ਵਿਵੇਕ, ਨਾਰਾਇਣ ਮਿਲੇ ਨਾਨਕ ਏਕ। ਗੁਰ ਤੇ ਸਹਿਜ ਸਾਚ ਵਿਚਾਰ, ਗੁਰੂ ਦੇ ਕੋਲੋਂ ਹੀ ਸਹਿਜ ਮਿਲਦਾ ਹੈ, ਆਤਮ ਗਿਆਨ ਮਿਲਦਾ, ਸਹਿਜ ਅਵਸਥਾ ਮਿਲਦੀ ਹੈ, ਤੁਰੀਆ ਪਦ ਦੀ ਅਵਸਥਾ ਮਿਲਦੀ ਹੈ। ਸਹਿਜ ਬਿਲੋਵੋ ਜੈਸੇ ਤਤ ਨਾ ਜਾਈ, ਇਸ ਅਵਸਥਾ ਤੇ ਗੁਰੂ ਦੇ ਕੋਲੋਂ ਹੀ ਪਹੁੰਚਿਆ ਜਾਂਦਾ ਹੈ। ਸੱਚੇ ਦੀ ਵਿਚਾਰ ਵਿੱਚ ਗੁਰੂ ਦੀ ਕਿਰਪਾ ਦੇ ਨਾਲ ਹੀ ਜੁੜਿਆ ਜਾਂਦਾ ਹੈ। ਗੁਰ ਤੇ ਪਾਏ ਮੁਕਤ ਦੁਆਰ, ਗੁਰੂ ਦੇ ਕੋਲੋਂ ਮੁਕਤੀ ਦਾ ਦਵਾਰ ਬ੍ਰਹਮ ਗਿਆਨ ਇਹ ਪ੍ਰਾਪਤ ਹੁੰਦਾ ਹੈ। ਬਿਨਾਂ ਗੁਰੂ ਤੋਂ ਕੋਈ ਮੁਕਤ ਦਵਾਰ ਪ੍ਰਾਪਤ ਨਹੀਂ ਕਰ ਸਕਦਾ।
ਤੋ ਜਿਸ ਤਰ੍ਹਾਂ ਦਰਵਾਜ਼ੇ ਤੋਂ ਬਿਨਾਂ ਕੋਈ ਕਮਰੇ ਦੇ ਅੰਦਰ ਨਹੀਂ ਜਾ ਸਕਦਾ, ਭਾਈ ਗੁਰਦਾਸ ਸਾਹਿਬ ਕਹਿੰਦੇ ਨੇ, ਬਿਨ ਗੁਰ ਮੁਕਤ ਨਾ ਪਾਈਐ ਜਿਉ ਘਰ ਬਿਨ ਬੂਹੇ। ਜਿਵੇਂ ਬੂਹੇ ਤੋਂ ਬਿਨਾਂ ਘਰ ਦੇ ਵਿੱਚ ਕਿਵੇਂ ਜਾਓਗੇ, ਪ੍ਰਵੇਸ਼ ਕਿਵੇਂ ਕਰੋਗੇ, ਜੇ ਬੂਹਾ ਹੀ ਬੰਦ ਹੈ, ਲੋਕ ਲੱਗਾ ਹੈ, ਖੋਲਾਂਗੇ ਤਾਂ ਹੀ ਅੰਦਰ ਜਾਵਾਂਗੇ ਨਾ। ਇਵੇਂ ਗੁਰੂ ਤੋਂ ਬਿਨਾਂ ਕੋਈ ਮੁਕਤੀ ਦਾ ਦਵਾਰ ਕਿਵੇਂ ਪਾਵੇਗਾ? ਕਹਿੰਦੇ ਸਿਰ ਤਲਵਾਇਆ ਪਾਈਐ ਚਮਗਿੱਦੜ ਚੂਹੇ। ਜੇ ਪੁੱਠੇ ਲਟਕ ਕੇ ਸਿਰ ਤਲਵਾਇਆ ਹੇਠਾਂ ਨੂੰ ਕਰਕੇ, ਸਿਰ ਪੈਰ ਉੱਪਰ ਨੂੰ ਕਰਕੇ ਮਿਲ ਜਾਵੇ ਮੁਕਤੀ, ਤਾਂ ਚਾਮ ਚਿੜਕਾਂ ਚਮਗਿੱਦੜ ਜੂਹਾਂ ਦੇ ਵਿੱਚ ਚੰਬੜੇ ਹੁੰਦੇ, ਪੁੱਠੇ ਲਟਕੇ ਹੁੰਦੇ ਨੇ, ਉਹਨਾਂ ਨੂੰ ਰੱਬ ਕਿਉਂ ਨਹੀਂ ਮਿਲ ਗਿਆ? ਮੜੀ ਮਸਾਣੀ ਜੇ ਮਿਲੈ ਵਿੱਚ ਖੁੱਡਾਂ ਚੂਹੇ। ਕਈ ਲੋਕ ਸਵਾਹ ਮਲ ਕੇ ਸ਼ਮਸ਼ਾਨ।